ਤਾਂ ਅੱਜ ਸਾਡੇ ਨੇੜੇ ਸੜਕਾਂ ਤੇ ਬੈਠਾ। ਗਏ ਹੋ ਕਦੇ ਖਨੌਰੀ ਵੱਲ? ਬੈਠਾ ਨਾ, ਤੇ ਉਹਨਾਂ ਚੋਂ ਇੱਕ ਭੁੱਖਾ ਬੈਠਾ। ਕਿੰਨੇ ਦਿਨ ਹੋ ਗਏ ਅੱਜ? ਉਨਾਹਠ
ਉਨਾਹਠ ਦਿਨ।
ਉਨਾਹਠ ਦਿਨ। ਕੋਈ ਛੋਟੀ ਗੱਲ ਹੈ? ਉਹ ਅੰਨਾ ਹਜ਼ਾਰੇ ਤਿੰਨ ਕੁ ਦਿਨ ਬੈਠਾ ਸੀ ਤੇ ਰੌਲਾ ਏਡਾ ਪੈ ਗਿਆ ਸੀ, ਹੋਇਆ ਹੋਇਆ ਹਜੇ ਤੱਕ ਕੱਖ ਨਹੀਂ। ਉਨਾਹਠ ਦਿਨ ਹੋ ਗਏ ਜੀ, ਸਿਰਫ ਇਸ ਲਈ ਕਿ ਸਾਨੂੰ ਸਾਡੀਆਂ ਫਸਲਾਂ ਦੇ ਮੁੱਲ ਵਾਜਬ ਮਿਲ ਜਾਣ। ਸਾਨੂੰ ਕਹਿੰਦੇ ਕਣਕ ਝੋਨਾ ਨਾ ਲਾਓ, ਪਰ ਕਿਉਂ ਨਾ ਲਾਈਏ? ਕਈ ਵਾਰੀ ਜਦੋਂ ਭਿੰਡੀ ਲੈਣ ਜਾਈਦਾ ਹੈ ਤੇ ਸੌ ਵੀ ਟੱਪੀ ਹੁੰਦੀ ਹੈ, ਤੇ ਜਦੋਂ ਵੇਚਣ ਜਾਈਦਾ ਉਦੋਂ ਕੋਈ ਪੰਜ ਰੁਪਏ ਨਹੀਂ ਲੈਂਦਾ। ਆਲੂ ਲੋਕਾਂ ਨੇ ਸੜਕਾਂ ਤੇ ਸੁੱਟੇ ਇਸ ਕਰਕੇ ਵੀ ਮੁੱਲ ਨਹੀਂ ਮਿਲਿਆ। ਜੇ ਬਾਜ਼ਾਰ 'ਚ ਵੀਹ ਰੁਪਏ ਵਿਕਦੇ ਨੇ, ਤੁਸੀਂ ਘੱਟੋ ਘੱਟ ਦਸ ਹੀ ਲੈ ਲਓ, ਦੁੱਗਣੇ ਕਰਕੇ ਵੇਚ ਲਓ। ਕਿਸਾਨ ਤੋਂ ਜਦੋਂ ਖਰੀਦਣੇ ਨੇ ਨਾਸਿਕ 'ਚ ਕਹਿੰਦੇ ਪੰਜ ਰੁਪਏ ਬੋਰੀ ਵਿਕ ਗਈ ਗੰਢਿਆਂ ਦੀ ਤਿੰਨ ਸਾਲ ਪਹਿਲਾਂ ਅੱਜ ਤੋਂ, ਤੇ ਆਪਣੇ ਇੱਥੇ ਉਦੋਂ ਵੀ ਪੰਜਾਹ ਤੋਂ ਉੱਪਰ ਸੀ। ਜਿਹਨੇ ਬੀਜੇ ਉਹਨੂੰ ਮੁੱਲ ਨਹੀਂ ਮਿਲਦਾ। ਤੇ ਕਣਕ ਝੋਨਾ ਛੱਡ ਕੇ ਅਸੀਂ ਦਾਲਾਂ, ਅਸੀਂ ਸਬਜ਼ੀਆਂ ਤਾਂ ਲਾਈਏ ਜੇ ਸਾਨੂੰ ਉਹਨਾਂ ਦਾ ਵੀ ਵਾਜਬ ਮੁੱਲ ਮਿਲੇ। ਇਹ ਇਹ ਰੌਲਾ ਇਸ ਗੱਲ ਦਾ। ਜਦੋਂ ਸਰਕਾਰ ਨੇ ਕਿਸਾਨ ਅੰਦੋਲਨ ਦਿੱਲੀ ਖਤਮ ਕਰਵਾਇਆ ਸੀ, ਉਦੋਂ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ M S P, M S P ਦਾ ਅਰਥ ਅੰਗਰੇਜ਼ੀ 'ਚ ਬਣਦਾ ਮਿਨੀਮਮ ਸਪੋਰਟ ਪ੍ਰਾਈਸ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਘੱਟੋ ਘੱਟ ਸਮਰਥਨ ਮੁੱਲ, ਵੀ ਘੱਟੋ ਘੱਟ ਇੰਨਾ ਤੈਅ ਆ। ਅਸੀਂ ਕੋਈ ਵੀ ਚੀਜ਼ ਖਰੀਦਦੇ ਹਾਂ ਨਾ ਤੇ ਉਹਦੇ ਤੇ ਐਮ ਆਰ ਪੀ ਲਿਖਿਆ ਹੁੰਦਾ, ਜਿਹਦਾ ਅਰਥ ਹੁੰਦਾ ਮੈਕਸਿਮਮ ਰਿਟੇਲ ਪ੍ਰਾਈਸ, ਵੀ ਵੱਧ ਤੋਂ ਵੱਧ ਇਹਦੀ ਕੀਮਤ ਕਿੰਨੀ ਲੱਗ ਸਕਦੀ ਹੈ। ਅਸੀਂ ਕਹਿੰਦੇ ਤੁਸੀਂ ਤੁਸੀਂ ਸਾਡੇ ਵਾਲੀ ਤੇ ਘੱਟ ਤੋਂ ਘੱਟ ਹੀ ਲਿਖ ਦਿਓ, ਅਸੀਂ ਵੱਧ ਤੋਂ ਵੱਧ ਨਹੀਂ ਲਿਖਦੇ, ਤੁਸੀਂ ਘੱਟ ਤੋਂ ਘੱਟ ਹੀ ਲਿਖ ਦਿਓ ਵੀ ਇੰਨੇ ਤੇ ਦੇਵਾਂਗੇ ਨਾ। ਬਸ ਆਹ ਗੱਲ ਦਾ ਰੌਲਾ ਆ ਵੀ ਸਾਡੇ ਆਲੂਆਂ ਦੇ ਘੱਟੋ ਘੱਟ ਇੰਨੇ ਮਿਲ ਜਾਣ, ਸਾਡੀ ਕਣਕ ਦੇ ਘੱਟੋ ਘੱਟ ਇੰਨੇ ਮਿਲ ਜਾਣ, ਸਾਡੀਆਂ ਭਿੰਡੀਆਂ, ਗਾਜਰਾਂ, ਮਟਰਾਂ ਦੇ ਇੰਨੇ ਕੁ ਮਿਲ ਜਾਣ, ਸਾਡੀ ਘੱਟੋ ਘੱਟ ਲਾਗਤ ਪੂਰੀ ਹੋ ਕੇ ਕੁਝ ਤੇ ਬਚੇ। ਸੋ ਇਸ ਗੱਲ ਦਾ ਰੌਲਾ ਉਹ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਦੇਵਾਂਗੇ, ਪਰ ਅਜੇ ਤੱਕ ਦਿੱਤਾ ਨਹੀਂ। ਤੇ ਦੂਜੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਸਰਕਾਰ ਇਹ ਗੱਲ ਕਹਿੰਦੀ ਹੈ ਵੀ ਦੇਖੋ ਜੀ, ਇਹ ਤਾਂ ਪੰਜਾਬ ਹਰਿਆਣੇ ਦੇ ਕਿਸਾਨ ਹੀ ਰੌਲਾ ਪਾਉਂਦੇ ਨੇ ਐਮਐਸਪੀ ਲਈ, ਉਹ ਦੂਜੇ ਕਿਉਂ ਨਹੀਂ ਪਾਉਂਦੇ? ਮੈਂ ਯੂਪੀ ਰਹਿ ਕੇ ਆਇਆ ਜੀ। ਆਪਣੇ ਇੱਥੇ ਉਦੋਂ ਝੋਨਾ ਵਿਕਿਆ ਉੱਨੀ ਸੌ ਨੂੰ, ਵਾਹਵਾ ਸਾਲਾਂ ਦੀ ਗੱਲ ਹੈ, ਹੁਣ ਚਾਰ ਪੰਜ ਸਾਲ ਹੋ ਗਏ ਹੋਣੇ, ਤੇ ਯੂਪੀ ਵਿਕਿਆ ਜੀ ਤੇਰਾਂ ਸੌ ਨੂੰ, ਤੇ ਬਿਹਾਰ ਵਿਕਿਆ ਨੌ ਸੌ ਨੂੰ।
ਕਈ ਉੱਥੇ ਯੂਪੀ ਦੇ ਵਿੱਚ ਵੀ ਜਿਹੜਾ ਥੋੜ੍ਹਾ ਜਿਹਾ ਹਰਾ ਸੀ ਉਹ ਵਿਕਿਆ ਨੌ ਸੌ ਨੂੰ, ਅੱਠ ਸੌ ਨੂੰ ਕੁਆਂਟਲ, ਅੱਧੋ ਅੱਧ ਤੋਂ ਵੀ ਜ਼ਿਆਦਾ ਫਰਕ ਪੈ ਗਿਆ ਨਾ। ਹੁਣ ਉਹਨਾਂ ਨੂੰ ਜੇ ਐਮ ਐਸ ਪੀ ਨਹੀਂ ਮਿਲਦੀ, ਕੋਈ ਪ੍ਰਾਈਵੇਟ ਕੰਪਨੀਆਂ ਚੌ ਜਿਹਨੂੰ ਨੌ ਸੌ ਮਿਲਦਾ ਹੈ, ਜੇ ਪ੍ਰਾਈਵੇਟ ਕੰਪਨੀ ਉਹਨੂੰ ਚੌਦਾਂ ਸੌ ਦਿੰਦੀ ਹੈ ਤੇ ਉਹਦਾ ਫਾਇਦਾ। ਪਰ ਸਾਨੂੰ ਇਹ ਪਤਾ ਆ ਐਮ ਐਸ ਪੀ ਦਾ ਲਾਭ ਕੀ ਹੈ। ਜਿਹਨੂੰ ਨਹੀਂ ਪਤਾ ਉਹਨੂੰ, ਜਿਹਨੂੰ ਹੀਰੇ ਦਾ ਨਹੀਂ ਨਾ ਪਤਾ, ਹੀਰੇ ਦਾ ਨਹੀਂ ਪਤਾ, ਉਹ ਤੇ ਉਹਨੂੰ ਪੱਥਰ ਹੀ ਸਮਝੇਗਾ। ਪਰ ਜਿਹਨੂੰ ਪਤਾ ਵੀ ਇਹ ਹੀਰਾ ਆ, ਉਹ ਉਹਦੀ ਕਦਰ ਕਰੇਗਾ। ਸਾਨੂੰ ਪਤਾ ਆ ਕਿ ਘੱਟੋ ਘੱਟ ਸਮਰਥਨ ਮੁੱਲ ਦਾ ਕੀ ਲਾਭ ਹੈ, ਵੀ ਘੱਟੋ ਘੱਟ ਇੰਨੀ ਕੀਮਤ ਤਾਂ ਕਿ ਅਸੀਂ ਕਣਕ ਝੋਨਾ ਛੱਡ ਕੇ ਕੋਈ ਹੋਰ ਫਸਲ ਵੀ ਬੀਜ ਲਈਏ। ਸਾਡੇ ਪਾਣੀ ਡੂੰਘੇ ਚਲੇ ਗਏ, ਸਾਨੂੰ ਲੋੜ ਹੈ ਬਹੁਤ ਦੂਜੀਆਂ ਫਸਲਾਂ ਤੇ, ਝੋਨੇ ਕਣਕ ਤੋਂ ਇਲਾਵਾ ਦੂਜੀਆਂ ਤੇ ਵੀ ਮਿਲੇ, ਤਾਂ ਕਿ ਜਦੋਂ ਇਹ ਧਰਤੀ ਦਾ ਪਾਣੀ ਜਿਹੜਾ ਅਸੀਂ ਇਹ ਅੰਮ੍ਰਿਤ ਮੁਕਾਈ ਜਾਂਦੇ ਆ, ਜਿੰਨਾ ਕੁ ਰਹਿ ਗਿਆ ਓਨਾ ਕੁ ਤੇ ਬਚ ਜੇ। ਸਾਡੀ ਮਜਬੂਰੀ ਹੈ ਕਣਕ ਝੋਨਾ ਲਾਉਣਾ, ਕਿਉਂਕਿ ਦੂਜੀਆਂ ਫਸਲਾਂ ਤੇ ਹੁਣ ਸਰੋਂ ਲਾ ਲਓ, ਵੇਚਣ ਵੇਲੇ ਪਹਿਲੀ ਗੱਲ ਤੇ ਉਹਦਾ ਵੇਚਣ ਦਾ ਪ੍ਰਬੰਧ ਨਹੀਂ, ਜੇ ਵਿਕ ਜੇ ਤੇ ਉਹ ਪੂਰਾ ਮੁੱਲ ਨਹੀਂ ਮਿਲਦਾ। ਕਿੰਨਾ ਗੰਨਾ ਲਾਇਆ ਵੇਖੋ, ਜਦੋਂ ਪਾਤੜਾਂ ਮਿੱਲ ਖੁੱਲੀ ਸੀਗੀ, ਲੋਕਾਂ ਨੇ ਨਿਰਾ ਗੰਨਾ ਲਾਇਆ ਜੀ, ਪਰ ਮੁੜ ਕੇ ਉਹ ਜਿੰਨਾ ਕੁ ਚਿਰ ਸਰਕਾਰੀ ਮਿੱਲਾਂ ਬੰਦ ਨਹੀਂ ਹੋਈਆਂ ਓਨਾ ਕੁ ਚਿਰ ਵਧੀਆ ਮੁੱਲ ਮਿਲਦਾ ਰਿਹਾ। ਜਦੋਂ ਸਰਕਾਰੀ ਮਿੱਲਾਂ ਬੰਦ ਹੋ ਗਈਆਂ, ਪ੍ਰਾਈਵੇਟ ਵਾਲਿਆਂ ਨੇ ਫਿਰ ਆਪਣੀਆਂ ਮਨਮਰਜ਼ੀਆਂ ਕੀਤੀਆਂ, ਕਿਉਂਕਿ ਗੰਨੇ ਤੇ ਘੱਟੋ ਘੱਟ ਸਮਰਥਨ ਮੁੱਲ ਨਹੀਂ ਹੈਗਾ। ਸੋ ਆਓ ਉਹਨਾਂ ਵੀਰਾਂ ਦਾ ਸਾਥ ਦਿਓ ਜਿਹੜੇ ਆਪਣੇ ਨੇੜੇ ਹੀ ਆ, ਕੋਈ ਬਹੁਤੀ ਦੂਰ ਨਹੀਂ। ਭਾਈ ਸਾਹਿਬ ਭਾਈ ਹਰਜੀਤ ਸਿੰਘ ਹੁਣਾਂ ਨੇ ਹੁਕਮ ਲਾਇਆ ਸੀ ਕਿ ਇਹ ਵੀ ਗੱਲ ਕਰਿਆ ਕਰੋ। ਗੱਲਾਂ ਤੇ ਬੜੀਆਂ ਨੇ ਕਰਨ ਵਾਲੀਆਂ, ਪਰ ਹੁਣ ਸਮੱਸਿਆ ਇਹ ਆ ਵੀ ਹਰ ਗੱਲ ਕਰਨ ਲਈ ਫਿਰ ਸਾਨੂੰ ਟਾਈਮ ਚਾਹੀਦਾ ਹੁੰਦਾ, ਸਮਾਂ ਚਾਹੀਦਾ ਹੁੰਦਾ। ਗੱਲ ਹੁਣ ਇੱਦਾਂ ਤਾਂ ਕਰਕੇ ਉੱਡ ਜਾਈਏ ਵੀ ਭਾਈ ਜਾਓ, ਕਿਉਂ ਜਾਓ? ਸਵਾਲ ਜ਼ਰੂਰ, ਹਰ ਇੱਕ ਗੱਲ 'ਚ ਸਵਾਲ ਜ਼ਰੂਰ ਖੜਾ ਕਰਿਆ ਕਰੋ ਦਿਮਾਗ 'ਚ। ਜਿੱਦਣ ਤੁਹਾਨੂੰ ਸਵਾਲ, ਵਾਜਿਬ ਸਵਾਲ, ਇਹ ਨਹੀਂ ਉਹ ਜਿਵੇਂ ਕਹਿੰਦੇ ਕਿਸੇ ਪਿੰਡ ਦੇ ਵਿੱਚ ਕੋਈ ਸੀਗਾ ਤੇ ਉਹਦੇ ਕੋਲੇ ਜਾਵੇ, ਉਹ ਕਹਿੰਦਾ ਬੇਰ ਦਾ ਮੂੰਹ ਕਿੱਧਰ ਨੂੰ ਹੁੰਦਾ। ਹੁਣ ਦੱਸਣ ਵਾਲੇ ਨੇ ਕੀ ਦੱਸਣਾ? ਸਵਾਲ ਵੀ ਵਾਜਿਬ ਹੋਵੇ, ਸਵਾਲ ਵੀ ਪੁੱਛਣ ਵਾਲੇ ਦਾ ਕਿਉਰਿਓਸਿਟੀ ਚੋਂ ਨਿਕਲਿਆ ਹੋਵੇ, ਜਗਿਆਸਾ ਚੋਂ ਨਿਕਲਿਆ ਹੋਵੇ। ਸਵਾਲ ਇਹ ਹੈ ਵੀ ਸਾਨੂੰ ਇਹ ਸਮਰਥਨ ਮੁੱਲ ਚਾਹੀਦਾ ਕਿਉਂ, ਇਹ ਧਰਨੇ ਤੇ ਬੈਠੇ ਕਿਉਂ ਨੇ? ਉਹ ਇਸ ਲਈ ਬੈਠੇ ਨੇ ਕਿ ਸਾਡੀਆਂ ਨਸਲਾਂ ਜਿਹੜੀਆਂ ਆ ਉਹ ਬਚ ਜਾਣ, ਇੱਥੇ ਵੀ ਕੋਈ ਰਹਿ ਜੇ। ਇੱਥੋਂ ਬੱਚਾ ਬਾਹਰ ਜਾ ਰਹੇ ਨੇ ਸਾਡੇ ਵਿਦੇਸ਼ਾਂ 'ਚ, ਮਾਪੇ ਆਪਣੇ ਕਾਲਜੇ ਤੇ ਪੱਥਰ ਧਰ ਕੇ ਜਹਾਜ਼ੇ ਚੜ੍ਹਦੇ ਆ, ਕੋਈ ਸੌਖੀ ਗੱਲ ਹੈ? ਜਿੰਨੇ ਵਿਦੇਸ਼ ਗਏ ਨੇ, ਠੀਕ ਹੈ, ਰੋਜੀ ਰੋਟੀ ਕਿਹਦਾ ਜੀ ਕਰਦਾ ਜਾਣ ਨੂੰ, ਆਪਣੇ ਮਾਂ ਪਿਓ ਛੱਡ ਕੇ ਜਾਣ ਨੂੰ? ਜਦੋਂ ਆਉਂਦੇ ਵੇਖੋ ਕਿੱਦਾਂ ਗਲ ਲੱਗ ਲੱਗ ਕੇ ਰੋਂਦੇ ਆ, ਜਾਣ ਲੱਗਿਆਂ ਫੇਰ ਰੋਂਦੇ ਆ।
ਸੋ ਜੇ ਸਾਨੂੰ ਇੱਥੇ ਹੀ ਲਾਭ ਮਿਲ ਜੇ, ਇੱਥੇ ਹੀ ਹੋ ਜੇ ਸਾਡੀ ਰੋਜੀ ਰੋਟੀ ਦਾ ਜੁਗਾੜ, ਬਾਹਰ ਜਾ ਕੇ ਕੀ ਕਰਨਾ? ਸੋ ਆਓ ਮੇਰੇ ਭੈਣੋ, ਭਰਾਵੋ, ਵੀਰੋ, ਉਹਨਾਂ ਦਾ ਸਾਥ ਦਈਏ। ਭਾਈ ਹਰਜੀਤ ਸਿੰਘ ਹੁਣੀ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਸਾਥ ਦਈਏ ਤੇ ਰਲ ਮਿਲ ਕੇ ਹੰਭਲਾ ਮਾਰੀਏ, ਕਿਉਂਕਿ ਆਵਾਜ਼ ਖਲਕ ਨਗਾੜਾ ਏ ਖੁਦਾ। ਜਿਹੜੀ ਸੰਗਤ ਦੀ ਆਵਾਜ਼ ਹੁੰਦੀ ਹੈ ਨਾ, ਉਹ ਖੁਦਾ ਦਾ ਨਗਾਰਾ ਹੁੰਦਾ ਕਹਿੰਦੇ। ਫਿਰ ਇਹ ਜਦੋਂ ਵੱਜਦਾ ਹੈ, ਫਿਰ ਵੱਡਿਆਂ ਵੱਡਿਆਂ ਦੇ ਕੰਨਾਂ 'ਚ ਉਹ ਆਵਾਜ਼ ਪਹੁੰਚਦੀ ਹੈ ਤੇ ਵੱਡੇ ਵੱਡੇ ਝੁਕ ਜਾਂਦੇ ਨੇ। ਸੋ ਗੁਰੂ ਕਿਰਪਾ ਕਰੇ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।